Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਦੀ ਜਿਹੜੀ ਘਟਨਾ ਹੈ ਜੀ, ਬਿਲਕੁਲ ਸੱਚੀ ਹੈ, ਭਾਈ ਸਰਬਜੀਤ ਸਿੰਘ ਪਾਸੋਂ ਸੁਣੀ ਹੋਈ ਹੈ। ਕਹਿੰਦੇ ਹੈ ਕਿ ਕੋਈ ਬੀਬੀ ਨੇ ਉਹਨਾਂ ਨੂੰ ਫੋਨ ਕੀਤਾ ਕਿ ਮੇਰੀ ਨੂੰਹ ਦੇ ਘਰ ਬੱਚਾ ਨਹੀਂ ਹੈ, ਜਦੋਂ ਉਹਦਾ ਵਿਆਹ ਹੋਇਆ ਸੀ ਨਾ ਤੇ ਉਹਦੇ ਕੋਈ ਕਲੀਰੇ ਚੁੱਕ ਕੇ ਲੈ ਗਈ ਸੀ। ਉਹ ਕਿੰਨੇ ਚੁੱਕੇ ਆ ਇਹ ਨਹੀਂ ਪਤਾ, ਪਰ ਉਹ ਐਸੇ ਕਲੀਰੇ ਚੁੱਕੇ ਕਿ ਉਹਦੇ ਹਜੇ ਤੱਕ ਬੱਚਾ ਨਹੀਂ ਹੋਇਆ। ਤੇ ਭਾਈ ਸਾਹਿਬ ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ, ਇਕੱਲੇ ਕਲੀਰੇ ਨਹੀਂ, ਤੁਸੀਂ ਉਹ ਜਿਹੜੀ ਇਹਦੀ ਸ਼ਗਨ ਵਾਲੀ ਚੁੰਨੀ ਆ ਉਹ ਲੱਭੋ ਹਾਂ ਕਿੱਥੇ ਆ, ਉਹ ਵੀ ਤੁਹਾਡੀ ਕਿਸੇ ਨੇ ਚੁੱਕੀ ਹੋਈ ਹੈ। ਤੇ ਜਿਹੜੇ ਅੰਧ ਵਿਸ਼ਵਾਸ ਰੱਖਦੇ ਆ ਇਹਨਾਂ ਚੀਜ਼ਾਂ ਤੇ, ਫਲਾਨੇ ਨੇ ਕਰਤਾ, ਗੁਆਂਢਣ ਨੇ ਕਰਤਾ, ਉਹਨੇ ਕਰਤਾ, ਉਹਨਾਂ ਨੂੰ ਲੱਗਾ ਸੱਚਮੁੱਚ ਉਹ ਚੁੰਨੀ ਲੱਭੀ, ਇੰਨੇ ਸਾਲ ਹੋ ਗਏ ਸੀ ਵਿਆਹ ਨੂੰ, ਵੈਸੇ ਵੀ ਆਪਾਂ ਨੂੰ ਚੀਜ਼ ਨਹੀਂ ਲੱਭਦੀ ਥੋੜ੍ਹੇ ਟਾਈਮ ਦੀ, ਤੇ ਉਹ ਤਾਂ ਲੱਭਣੀ ਕਿੱਥੋਂ ਸੀ। ਉਹਨਾਂ ਨੇ ਉਹ ਵੀ ਸੱਚ ਮੰਨ ਲਿਆ ਵੀ ਚੁੰਨੀ ਵੀ ਨਹੀਂ ਹੈਗੀ। ਤੇ ਕਹਿੰਦੇ ਹੁਣ ਅਸੀਂ ਕੀ ਕਰੀਏ? ਤੇ ਕਹਿੰਦੇ ਭਾਈ ਸਾਹਿਬ ਕਹਿੰਦੇ ਵੀ ਤੁਸੀਂ ਐਂ ਕਰੋ, ਨੌ ਸੱਸ ਦੋਵੇਂ ਸਵੇਰੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਣਾ ਹੈ, ਕਿਸੇ ਨਾਲ ਬੋਲਣਾ ਨਹੀਂ, ਕਰਨਾ ਨਹੀਂ, ਸਿੱਧਾ ਜਾਣਾ ਸਿੱਧਾ ਆਉਣਾ, ਉੱਥੇ ਜਾ ਕੇ ਸੇਵਾ ਕਰਨੀ, ਜਿੰਨੀ ਸੇਵਾ ਮਿਲੀ ਮਹਾਰਾਜ ਦਾ ਨਾਂ ਲੈ ਕੇ ਕਰਨੀ ਹੈ, ਕੋਈ ਚੁਗਲੀ ਨਿੰਦਿਆ ਕੁਝ ਨਹੀਂ ਕਰਨਾ, ਉਹ ਮਹਾਰਾਜ ਨੂੰ ਹੀ ਚੇਤੇ ਰੱਖਦੇ ਜਾਣਾ ਹੈ ਤੇ ਉਹਨੂੰ ਹੀ ਚੇਤੇ ਰੱਖਦੇ ਘਰ ਆਉਣਾ ਹੈ। ਕਹਿੰਦੇ ਮਹਾਰਾਜ ਜਦੋਂ ਆਪਾਂ ਫਿਰ ਐਵੇਂ ਕਰਦੇ ਨਾ, ਉਹ ਆਪਣੇ ਅੰਗ ਸੰਗ ਹਰ ਪਲ ਹਰ ਛਿਣ ਆਪਣੇ ਨਾਲ ਰਹਿਣ ਲੱਗ ਪੈਂਦੇ ਆ। ਕਹਿੰਦੇ ਉਹਨਾਂ ਕਿਹਾ ਵੀ ਕਿੰਨਾ ਕੁ ਚਿਰ ਸੇਵਾ ਕਰਨੀ ਆ ਵੀ ਅਸੀਂ ਜਾਂਦੇ ਹਾਂ। ਉਹਨਾਂ ਕਿਹਾ ਵੀ ਚਲੋ ਸਵਾ ਮਹੀਨਾ ਤਾਂ ਕਰੋ। ਉਹ ਜਾਣ ਲੱਗ ਪਈਆਂ ਤੇ ਕਹਿੰਦੇ ਜਾਂਦਿਆਂ ਜਾਂਦਿਆਂ ਜਦੋਂ ਫਿਰ ਆਦਤ ਪੈ ਜਾਵੇ ਨਾ ਕਿਸੇ ਚੀਜ਼ ਦੀ, ਉਹ ਤਾਂ ਫਿਰ ਗੁਰੂ ਦਾ ਘਰ ਹੈ ਤੇ ਫਿਰ ਉੱਥੇ ਸਕੂਨ ਮਿਲਦਾ ਤੇ ਬੰਦੇ ਦਾ ਦਿਲ ਕਰਦਾ ਹੁਣ ਮੈਂ ਤੁਰਿਆ ਹੀ ਜਾਵਾਂ। ਕਹਿੰਦੇ ਉਹ ਲਗਾਤਾਰ ਜਾਂਦੀਆਂ ਰਹੀਆਂ। ਦੋ ਮਹੀਨਿਆਂ ਬਾਅਦ ਉਹਨਾਂ ਨੇ ਫੋਨ ਕੀਤਾ ਕਿ ਭਾਈ ਸਾਹਿਬ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ। ਤੇ ਕਹਿੰਦੇ ਮੈਂ ਕਿਹਾ ਵੀ ਨਾ ਤਾਂ ਭਈ ਤੁਹਾਡੀ ਕਿਸੇ ਨੇ ਚੁੰਨੀ ਚੁੱਕੀ ਸੀ ਨਾ ਕਲੀਰੇ, ਮੈਂ ਤਾਂ ਐਵੇਂ ਹੀ ਤੁਹਾਨੂੰ ਕਹਿਤਾ ਸੀ। ਇਹ ਸਭ ਆਪਣੇ ਕੋਈ ਆਪਣੇ ਹੀ ਗੁਨਾਹ ਹੁੰਦੇ ਜਿਹੜੇ ਆਪਾਂ ਨਾਲ ਲੈ ਕੇ ਮਾੜੇ ਕਰਮ ਲੈ ਕੇ ਤੁਰੇ ਫਿਰਦੇ ਰਹਿੰਦੇ ਹਾਂ, ਕਿਸੇ ਨਾਲ ਈਰਖਾ ਕਰਦੇ ਰਹਿੰਦੇ ਹਾਂ, ਸੌ ਤਰ੍ਹਾਂ ਦੇ ਮਨ 'ਚ ਵਿਕਾਰ ਲੈ ਕੇ ਤੁਰੇ ਫਿਰਦੇ ਹਾਂ, ਉਹ ਹੀ ਸਾਨੂੰ ਅੱਗੇ ਨਹੀਂ ਵਧਣ ਦਿੰਦੇ। ਉਹ ਗੁਰੂ ਦਾ ਲੜ ਫੜਨਾ ਬਹੁਤ ਜ਼ਰੂਰੀ ਹੈ। ਜਿਹਨੇ ਉਹਦਾ ਲੜ ਫੜ ਲਿਆ ਉਹ ਇੱਕ ਨਾ ਇੱਕ ਦਿਨ ਸੁਣਦਾ ਜ਼ਰੂਰ ਹੈ। ਇਹ ਨਹੀਂ ਕਿ ਗੁਰੂ ਸਾਡੀ ਸੁਣਦਾ ਨਹੀਂ, ਪਰ ਆਪਣੇ 'ਚ ਕਮੀਆਂ ਗਲਤੀਆਂ ਹੁੰਦੀਆਂ ਕਿ ਆਪਣੇ ਤੋਂ ਉਵੇਂ ਮੰਨਣਾ ਨਹੀਂ ਆਉਂਦਾ। ਸੋ ਸਾਧ ਸੰਗਤ ਗੁਰੂ ਘਰ ਜਾਣ ਨਾਲ ਨਾਲੇ ਤਾਂ ਮਨ ਦੇ ਵਿੱਚ ਭੈੜੀਆਂ ਇੱਛਾਵਾਂ, ਗਲਤ ਗੱਲਾਂ ਸਭ ਭੁੱਲ ਜਾਂਦੀਆਂ, ਮਨ ਨੂੰ ਸਕੂਨ ਮਿਲਦਾ ਹੈ, ਹਰ ਇੱਕ ਦਾ ਭਲਾ ਕਰਨ ਨੂੰ ਮਨ ਕਰਦਾ ਹੈ। ਸੋ ਸਾਧ ਸੰਗਤ ਇਸੇ ਤਰ੍ਹਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਵਿਪਤਾ ਆਉਂਦੀ ਹੈ ਤਾਂ ਉਹ ਗੁਰੂ ਨੂੰ ਕਦੇ ਨਾ ਭੁੱਲੋ।
ਦੇਰ ਨਾਲ ਸਹੀ ਪਰ ਰੱਬ ਸੁਣਦਾ ਜ਼ਰੂਰ ਹੈ। ਉਹ ਚਾਹਵੇ ਤੇ ਇੱਕ ਛਿਣ ਵਿੱਚ ਵੀ ਸੁਣ ਸਕਦਾ ਹੈ, ਉਹ ਚਾਹਵੇ ਤੇ ਥੋੜ੍ਹੀ ਦੇਰੀ ਵੀ ਕਰ ਸਕਦਾ ਹੈ। ਉਹ ਆਪਣੇ ਹੀ ਗੁਨਾਹ ਹੁੰਦੇ ਆ ਕਿ ਆਪਾਂ ਦੇਰ ਅੰਧੇਰ ਆਪਣੇ ਕਰਕੇ ਹੁੰਦਾ, ਗੁਰੂ ਵੱਲੋਂ ਕੋਈ ਘਾਟ ਨਹੀਂ ਹੁੰਦੀ। ਸੋ ਸਾਧ ਸੰਗਤ, ਇਹ ਸਭ ਦੱਸਦੇ ਹਾਂ, ਜੇ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਮਹਾਰਾਜ ਦੇ ਦਰ ਤੇ ਜਾਓ, ਝੂਠ ਨਾ ਬੋਲੋ, ਈਰਖਾ ਨਾ ਕਰੋ, ਸੱਚ ਬੋਲੋ, ਗੁਰੂ ਵਾਲੇ ਬਣੋ, ਉਹਦਾ ਹੀ ਪੱਲਾ ਫੜੋ। ਸੋ ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।